ਪੰਜਾਹ ਹਜ਼ਾਰ ਗਰੀਬ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ। ਸ਼੍ਰੋਮਣੀ ਅਕਾਲੀ ਦਲ ਪੰਜਾਹ ਹਜ਼ਾਰ ਗਰੀਬ ਪਰਿਵਾਰ ਜਿਹੜੇ ਫਲੱਡ ਅਫੈਕਟਡ ਏਰੀਆ 'ਚ ਹੈ, ਉਹਨਾਂ ਨੂੰ ਅਸੀਂ ਕਣਕ ਦੇਵਾਂਗੇ। ਅਗਲੇ ਮਹੀਨੇ, ਡੇਢ ਮਹੀਨੇ ਦੇ ਅੰਦਰ ਅਸੀਂ ਉਹਨਾਂ ਨੂੰ ਕਣਕ ਜ਼ਰੂਰ ਪਹੁੰਚਾਵਾਂਗੇ। ਦੂਜੀ ਗੱਲ ਜਿਹੜੀ ਹੈ, ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤਕਰੀਬਨ ਚਾਰ ਲੱਖ ਏਕੜ ਜ਼ਮੀਨ ਤਬਾਹ ਹੋ ਗਈ ਹੈ ਤੇ ਉਹ ਕਿਸਾਨਾਂ ਨੂੰ ਬੀਜ ਦੀ ਲੋੜ ਹੈ, ਉਹਨਾਂ ਨੂੰ ਡੀਜ਼ਲ ਦੀ ਲੋੜ ਹੈ ਤੇ ਬਾਕੀ ਸ- ਅ, ਖਾਦ ਦੀ ਲੋੜ ਹੈ। ਸ਼੍ਰੋਮਣੀ ਅਕਾਲੀ ਦਲ ਨੇ ਵਾਅਦਾ ਕੀਤਾ ਹੈ ਕਿ ਇੱਕ ਲੱਖ ਏਕੜ ਦਾ ਬੀਜ ਤਾਂ ਅਸੀਂ ਇਕੱਠਾ ਕਰਕੇ ਅਸੀਂ ਪ੍ਰੋਵਾਈਡ ਕਰਾਵਾਂਗੇ। ਮੈਨੂੰ ਬੜੀ ਖੁਸ਼ੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇੱਕ ਲੱਖ ਏਕੜ ਦਾ ਬੀਜ ਅ, ਕਿਸਾਨਾਂ ਨੂੰ ਪ੍ਰੋਵਾਈਡ ਕਰ ਰਿਹਾ ਹੈ। ਤੇ ਬ- ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ, ਜਿਹੜਾ ਬਾਕੀ ਦੋ ਲੱਖ ਏਕੜ ਹੈ ਉਹਦਾ ਬੀਜ ਵੀ ਉਹ ਪ੍ਰੋਵਾਈਡ ਕਰਨ ਤੇ ਨਾਲੇ ਸਾਰੇ ਚਾਰ ਲੱਖ ਵਾਸਤੇ ਪੰਜਾਬ ਸਰਕਾਰ ਜਿਹੜਾ ਡੀਏਪੀ ਹੈ, ਖਾਦ ਹੈ, ਉਹ ਵੀ ਪ੍ਰੋਵਾਈਡ ਕਰਨ। ਤੇ ਜਿੰਨਾ ਅਸੀਂ ਅਸੀਂ ਵੀ ਡੀਜ਼ਲ ਕਰ ਰਹੇ ਹਾਂ, ਅਸੀਂ ਟਰੈਕਟਰ ਵੀ ਅਰੇਂਜ ਕਰ ਰਹੇ ਹਾਂ, ਪਰ ਜੋ ਵੀ ਬਾਕੀ ਏਰੀਆ 'ਚ ਅਸੀਂ ਅਸੀਂ ਪੂਰੇ ਪੰਜਾਬ ਦਾ ਅਸੀਂ ਸਾਨੂੰ ਅਕਾਲੀ ਦਲ ਨੂੰ ਇੰਨਾ ਮੁਸ਼ਕਿਲ ਹੋਣਾ ਹੈ, ਪਰ ਜਿੰਨਾ ਅਸੀਂ ਕਰ ਸਕਦੇ ਹਾਂ, ਜਿੰਨਾ ਬਾਕੀ ਏਰੀਆ ਉਹ ਵੀ ਪੰਜਾਬ ਸਰਕਾਰ ਉੱਥੇ ਡੀਜ਼ਲ ਦਾ ਤੇ ਉੱਥੇ ਬੀਜ ਦਾ ਤੇ ਉੱਥੇ ਖਾਦ ਦਾ ਸਾਰਾ ਹੀ ਪ੍ਰਬੰਧ ਕਰਕੇ ਦੇਣ। ਆ ਸਾਰਾ ਸਾਈਲੇਜ ਅਸੀਂ ਖਰੀਦ ਲਿਆ। ਤੁਸੀਂ ਉਧਰ ਵੀ ਬਹੁਤ ਖੜੇ ਆ, ਤਕਰੀਬਨ ਇੱਥੋਂ ਡੇਢ ਪੌਣੇ ਦੋ ਸੌ ਟਰੱਕ ਇੱਥੋਂ ਨਿਕਲੂਗਾ ਤੇ ਅੱਜ ਸ਼ੁਰੂਆਤ ਕਰ ਰਹੇ ਹਾਂ। ਸੌ ਟਰੱਕ ਅੱਜ ਸਾਈਲੇਜ ਦੇ ਇੱਥੋਂ ਗੁਰਦਾਸਪੁਰ ਤੇ ਜਲੰਧਰ ਅ, ਜਾਣਗੇ। ਤੋ ਮੈਂ ਅੱਜ ਹੋਰ ਵੀ ਐਲਾਨ ਕਰਦਾ ਕਿ ਬਹੁਤ ਸਾਡੀ ਟੀਮਾਂ ਜਿਹੜੀਆਂ ਗਈਆਂ ਸੀ ਪੰਜਾਬ ਦੇ ਵੱਖ-ਵੱਖ ਫਲੱਡ ਅਫੈਕਟਡ ਏਰੀਆ 'ਚ, ਸਾਡੇ ਅਸੀਂ ਡਿਊਟੀਆਂ ਲਾਈਆਂ ਸੀ, ਉਹਨਾਂ ਨੇ ਆ ਕੇ ਦੱਸਿਆ ਕਿ ਬਹੁਤ ਗਰੀਬ ਜਨਤਾ ਦਾ ਸਾਰਾ ਕੁਝ ਹੀ ਰੁੜ ਗਿਆ। ਇੱਕ ਤਾਂ ਮੈਂ ਅਨਾਉਂਸ ਕਰ ਰਿਹਾ ਕਿ ਪੰਜਾਹ ਹਜ਼ਾਰ ਗਰੀਬ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ। ਸ਼੍ਰੋਮਣੀ ਅਕਾਲੀ ਦਲ ਪੰਜਾਹ ਹਜ਼ਾਰ ਗਰੀਬ ਪਰਿਵਾਰ ਜਿਹੜੇ ਫਲੱਡ ਅਫੈਕਟਡ ਏਰੀਆ 'ਚ ਹੈ, ਉਹਨਾਂ ਨੂੰ ਅਸੀਂ ਕਣਕ ਦੇਵਾਂਗੇ। ਅਗਲੇ ਮਹੀਨੇ, ਡੇਢ ਮਹੀਨੇ ਦੇ ਅੰਦਰ ਅਸੀਂ ਉਹਨਾਂ ਨੂੰ ਕਣਕ ਜ਼ਰੂਰ ਪਹੁੰਚਾਵਾਂਗੇ। ਦੂਜੀ ਗੱਲ ਜਿਹੜੀ ਹੈ, ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤਕਰੀਬਨ ਚਾਰ ਲੱਖ ਏਕੜ ਜ਼ਮੀਨ ਤਬਾਹ ਹੋ ਗਈ ਹੈ ਤੇ ਉਹ ਕਿਸਾਨਾਂ ਨੂੰ ਬੀਜ ਦੀ ਲੋੜ ਹੈ, ਉਹਨਾਂ ਨੂੰ ਡੀਜ਼ਲ ਦੀ ਲੋੜ ਹੈ ਤੇ ਬਾਕੀ ਸ- ਅ, ਖਾਦ ਦੀ ਲੋੜ ਹੈ। ਸ਼੍ਰੋਮਣੀ ਅਕਾਲੀ ਦਲ ਨੇ ਵਾਅਦਾ ਕੀਤਾ ਹੈ ਕਿ ਇੱਕ ਲੱਖ ਏਕੜ ਦਾ ਬੀਜ ਤਾਂ ਅਸੀਂ ਇਕੱਠਾ ਕਰਕੇ ਅਸੀਂ ਪ੍ਰੋਵਾਈਡ ਕਰਾਵਾਂਗੇ। ਮੈਨੂੰ ਬੜੀ ਖੁਸ਼ੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇੱਕ ਲੱਖ ਏਕੜ ਦਾ ਬੀਜ ਅ, ਕਿਸਾਨਾਂ ਨੂੰ ਪ੍ਰੋਵਾਈਡ ਕਰ ਰਿਹਾ ਹੈ। ਤੇ ਬ- ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ, ਜਿਹੜਾ ਬਾਕੀ ਦੋ ਲੱਖ ਏਕੜ ਹੈ ਉਹਦਾ ਬੀਜ ਵੀ ਉਹ ਪ੍ਰੋਵਾਈਡ ਕਰਨ ਤੇ ਨਾਲੇ ਸਾਰੇ ਚਾਰ ਲੱਖ ਵਾਸਤੇ ਪੰਜਾਬ ਸਰਕਾਰ ਜਿਹੜਾ ਡੀਏਪੀ ਹੈ, ਖਾਦ ਹੈ, ਉਹ ਵੀ ਪ੍ਰੋਵਾਈਡ ਕਰਨ। ਤੇ ਜਿੰਨਾ ਅਸੀਂ ਅਸੀਂ ਵੀ ਡੀਜ਼ਲ ਕਰ ਰਹੇ ਹਾਂ, ਅਸੀਂ ਟਰੈਕਟਰ ਵੀ ਅਰੇਂਜ ਕਰ ਰਹੇ ਹਾਂ, ਪਰ ਜੋ ਵੀ ਬਾਕੀ ਏਰੀਆ 'ਚ ਅਸੀਂ ਅਸੀਂ ਪੂਰੇ ਪੰਜਾਬ ਦਾ ਅਸੀਂ ਸਾਨੂੰ ਅਕਾਲੀ ਦਲ ਨੂੰ ਇੰਨਾ ਮੁਸ਼ਕਿਲ ਹੋਣਾ ਹੈ, ਪਰ ਜਿੰਨਾ ਅਸੀਂ ਕਰ ਸਕਦੇ ਹਾਂ, ਜਿੰਨਾ ਬਾਕੀ ਏਰੀਆ ਉਹ ਵੀ ਪੰਜਾਬ ਸਰਕਾਰ ਉੱਥੇ ਡੀਜ਼ਲ ਦਾ ਤੇ ਉੱਥੇ ਬੀਜ ਦਾ ਤੇ ਉੱਥੇ ਖਾਦ ਦਾ ਸਾਰਾ ਹੀ ਪ੍ਰਬੰਧ ਕਰਕੇ ਦੇਣ।